ਤਿਉਹਾਰਾਂ ਦੇ ਦਿਨ ਨੇ ਅਤੇ ਹਰ ਇੱਕ ਦੁਕਾਨਦਾਰ ਨੂੰ ਹੁੰਦਾ ਕਿ ਕਦੋਂ ਤਿਉਹਾਰ ਆਉਣਗੇ, ਕਦੋਂ ਚਾਰ ਪੈਸੇ ਲੈ ਕੇ ਜਾਵਾਂਗੇ, ਕਿਉਂਕਿ ਦੁਕਾਨਦਾਰ ਦੇ ਵੀ ਕੁਝ ਸੁਪਨੇ ਹੁੰਦੇ ਨੇ। ਦੁਕਾਨਦਾਰ ਨੂੰ ਹੁੰਦਾ ਵੀ ਜਦੋਂ ਤਿਉਹਾਰਾਂ ਦਾ ਮੌਸਮ ਆਊਗਾ ਤਾਂ ਵੱਧ ਵਿਕਰੀ ਹੋਊਗੀ ਅਤੇ ਵੱਧ ਮੁਨਾਫਾ ਹੋਊਗਾ। ਪਰ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਬਾਜ਼ਾਰ ਇਹਨਾਂ ਤਿਉਹਾਰਾਂ ਦੇ ਵਿੱਚ ਵੀ ਸੁੰਨੇ ਨਜ਼ਰ ਆਉਂਦੇ ਨੇ। ਜੇਕਰ ਰੱਖੜੀ ਦੀ ਗੱਲ ਕਰ ਲਈਏ ਤਾਂ ਰੱਖੜੀ ਦੀਆਂ ਬੇਸ਼ੱਕ ਦੁਕਾਨਾਂ ਦੇ ਬਾਹਰ ਸਟਾਲਾਂ ਜ਼ਰੂਰ ਲੱਗੀਆਂ ਨੇ, ਪਰ ਉਹਨਾਂ ਦੇ ਉੱਤੇ ਰੱਖੜੀ ਲੈਣ ਵਾਲਾ ਕੋਈ ਨਹੀਂ। ਸਾਡੇ ਨਾਲ ਸੰਗਰੂਰ ਵਪਾਰ ਮੰਡਲ ਦੇ ਪ੍ਰਧਾਨ ਜਸਵਿੰਦਰ ਸਿੰਘ ਪ੍ਰਿੰਸ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਤਿਉਹਾਰ ਹਰ ਇੱਕ ਨੂੰ ਉਮੀਦ ਹੁੰਦੀ ਹੈ ਵੀ ਜਦੋਂ ਤਿਉਹਾਰ ਆਉਣਗੇ ਦੋ ਪੈਸੇ ਵੱਧ ਕਮਾਵਾਂਗੇ। ਸੋਚਿਆ ਵੀ ਹੁੰਦਾ ਵੀ ਇਹ ਕਰਾਂਗੇ, ਘਰ ਤੇ ਲਾਵਾਂਗੇ ਜਾਂ ਬੱਚਿਆਂ ਤੇ ਲਾਵਾਂਗੇ, ਮਕਾਨ ਬਣਾਵਾਂਗੇ, ਪਰ ਅਸੀਂ ਵੇਖਿਆ ਕਿ ਅ, ਜਿੱਥੇ ਹਰ ਟਾਈਮ ਤੁਹਾਡੀ ਦੁਕਾਨ ਲਾ ਲਈਏ ਤਾਂ ਭੀੜ ਲੱਗੀ ਰਹਿੰਦੀ ਸੀ ਜਾਂ ਬਾਜ਼ਾਰਾਂ 'ਚ ਭੀੜ ਲੱਗੀ ਰਹਿੰਦੀ, ਪਰ ਹੁਣ ਇੱਕਾ ਦੁੱਕਾ ਨਜ਼ਰ ਆਉਂਦਾ।
ਜੀ ਭਾਈ ਸਾਹਿਬ, ਬਿਲਕੁਲ। ਪਹਿਲਾਂ ਧੰਨਵਾਦ ਤੁਹਾਡਾ, ਤੁਹਾਡੇ ਵਰਲਡ ਪੰਜਾਬੀ ਚੈਨਲ ਦਾ, ਜੋ ਅੱਜ ਇੱਕ ਐਜ਼ ਏ ਵਪਾਰੀ ਮੇਰੀ ਗੱਲ ਸੁਣਨ ਆਏ ਹੋ ਜਾਂ ਪੁੱਛਣ ਆਏ ਹੋ। ਸਰ, ਜਿੱਥੇ ਤੱਕ ਤਾਂ ਤਿਉਹਾਰਾਂ ਦੇ ਦਿਨਾਂ 'ਚ ਫਿੱਕੇ ਤਿਉਹਾਰ, ਨਾ ਗਾਹਕ ਨਾ ਕਾਰੋਬਾਰ, ਇਹ ਇੱਕ ਨਾਅਰਾ ਬਣ ਚੁੱਕਾ ਸਾਡੇ ਦੁਕਾਨਦਾਰਾਂ ਦਾ, ਹਰ ਤਿਉਹਾਰ ਫਿੱਕਾ ਜਾ ਰਿਹਾ। ਔਰ ਮੈਂ ਸਮਝਦਾ ਕਰੋਨਾ ਤੋਂ ਬਾਅਦ ਕੰਟੀਨਿਊ ਸਲੰਪ ਚੱਲ ਰਿਹਾ ਮਾਰਕੀਟ ਦਾ, ਕੋਈ ਇੱਕ ਅੱਧਾ ਸੀਜ਼ਨ ਵਿੱਚ ਲੱਗਿਆ ਹੋਇਆ ਵਪਾਰੀ ਦਾ ਕੁਝ ਕਹਿ ਨਹੀਂ ਸਕਦਾ ਮੈਂ। ਡੇ ਬਾਏ ਡੇ ਜੋ ਕਾਰੋਬਾਰ ਸਲੰਪ ਜਾ ਰਹੇ ਨੇ, ਛੋਟੇ ਜਿਹੜੇ ਦੁਕਾਨਦਾਰ ਹੈ, ਮਿਡਲ ਕਲਾਸ ਦੁਕਾਨਦਾਰ, ਜਿਨ੍ਹਾਂ ਦੇ ਖਰਚੇ ਘਰਾਂ ਦੇ ਅਮੀਰਾਂ ਵਰਗੇ ਹੋ ਚੁੱਕੇ, ਚਾਹੇ ਉਹ ਗੱਡੀਆਂ ਦੀਆਂ ਕਿਸ਼ਤਾਂ ਹੈ, ਚਾਹੇ ਉਹ ਐਕਟਿਵਾ ਦੀਆਂ ਕਿਸ਼ਤਾਂ ਹੈ, ਚਾਹੇ ਉਹਨਾਂ ਨੇ ਉਹ ਐਲ ਈ ਡੀਜ਼ ਵਗੈਰਾ ਘਰੇ ਲਾ ਲਈਆਂ ਜਾਂ ਹਾਊਸ ਲੋਨ ਲੈ ਲਏ ਘਰ ਘਰ ਪਾਉਣ ਦੇ ਲਈ, ਪਰ ਇੰਸਟਾਲਮੈਂਟ ਜਿਹੜੀ ਮਹੀਨੇ ਬਾਅਦ ਆ ਜਾਂਦੀ ਹੈ ਤੇ ਵਪਾਰੀ ਬੰਦਾ ਐਡਾ ਕੁ ਪਰੇਸ਼ਾਨ ਹੈ ਇਸ ਟਾਈਮ ਬਾਜ਼ਾਰ ਦੇ ਵਿੱਚ ਡਿਊ ਟੂ ਸਲੰਪ। ਉਹ ਸਲੰਪ ਕਈ ਵਾਰ ਤਾਂ ਇਹ ਵੀ ਸੁਣਨ 'ਚ ਆਉਂਦਾ, ਸਰਕਾਰ ਕਹਿੰਦੀ ਹੈ ਨਹੀਂ ਜੀ ਇੰਡੀਆ ਲੈਵਲ ਦਾ ਸਲੰਪ ਹੈ ਜਾਂ ਵਰਲਡ ਲੈਵਲ ਦਾ ਸਲੰਪ ਹੈ, ਪਰ ਛੋਟੀਆਂ ਮੰਡੀਆਂ ਨੂੰ ਜਿਹੜਾ ਸਲੰਪ ਬਹੁਤ ਝੱਲਣਾ ਪੈ ਰਿਹਾ। ਇਹ ਸੰਗਰੂਰ ਮੰਡੀ ਦੀ ਗੱਲ ਕਰੀਏ, ਜਿਵੇਂ ਤੁਸੀਂ ਬਿਲਕੁਲ ਸਿੱਧੂ ਸਾਹਿਬ ਸਹੀ ਗੱਲ ਕਹੀ ਹੈ ਵੀ ਜੋ ਰੱਖੜੀਆਂ ਮੇਰੇ ਭਰਾਵਾਂ ਨੇ ਤਿਉਹਾਰ, ਜਿਨ੍ਹਾਂ ਨੇ ਵੀਹ ਹਜ਼ਾਰ ਦਾ ਤੀਹ ਹਜ਼ਾਰ ਦਾ ਮਾਲ ਪਾਇਆ, ਮੈਨੂੰ ਲੱਗਦਾ ਲਾਗਤ ਵੀ ਉਹਨਾਂ ਦੀ ਪੂਰੀ ਨਹੀਂ ਹੋਣੀ। ਜਿੰਨੇ ਦਿਨ ਰਹਿ ਗਏ, ਉਹ ਪੰਜ ਪੰਜ ਸੱਤ ਸੱਤ ਸੌ ਵੱਟੇ ਤੱਕ ਵੱਟਿਆ ਉਹਨਾਂ ਨੇ, ਤਿੰਨ ਚਾਰ ਦਿਨ ਤਿਉਹਾਰ ਨੂੰ ਰਹਿ ਗਏ, ਤੇ ਤਿੰਨ ਚਾਰ ਕਿੰਨਾ ਕੁ ਫੜੀ ਵਾਲਾ ਜਾਂ ਛੋਟਾ ਦੁਕਾਨ ਕਿੰਨੇ ਕੁ ਪੈਸੇ ਵੱਟ ਲੂਗਾ ਜੀ ਉਸ ਚੀਜ਼ ਦਾ?
ਪ੍ਰਧਾਨ ਜੀ, ਕਾਰਨ ਕੀ ਮੰਨਦੇ ਹੋ? ਕਰਕੇ ਹਰ ਹਰ ਸਮੇਂ ਜਦੋਂ ਤਿਉਹਾਰ ਆਉਂਦਾ ਸੀ, ਕੋਈ ਵੀ ਤਿਉਹਾਰ ਹੋਵੇ ਤਾਂ ਦੁਕਾਨਦਾਰ ਨੂੰ ਤਾਂ ਆਸਾਂ ਹੁੰਦੀਆਂ ਨੇ। ਅ ਜਿਸ ਤਰ੍ਹਾਂ ਤੁਸੀਂ ਤੀਹ ਪੈਂਤੀ ਚਾਲੀ ਹਜ਼ਾਰ ਪੰਜਾਹ ਹਜ਼ਾਰ ਜਦੋਂ ਲਾ ਦਿੱਤਾ, ਉਮੀਦਾਂ ਸੀ, ਪਰ ਉਮੀਦਾਂ ਟੁੱਟਦੀਆਂ ਜਾਂਦੀਆਂ ਨੇ। ਕਾਰਨ ਕੀ ਮੰਨਦੇ ਹੋ?
ਸਿੱਧੂ ਸਾਹਿਬ, ਇਹ ਤਾਂ ਦੋ ਬੇਸਿਕ ਕਾਰਨ ਨੇ ਇਹਦੇ। ਇੱਕ ਤਾਂ ਨੌਜਵਾਨ ਨੂੰ ਟਾਈਮ ਸਿਰ ਸਾਂਭਿਆ ਨਹੀਂ, ਨੌਜਵਾਨੀ ਸਾਡੇ ਬਾਹਰ ਬਹੁਤ ਚੜੀ ਗਈ। ਜਾਂ ਪਿਛਲੇ ਇੱਕ ਸਾਲ ਥੋੜ੍ਹਾ ਉੱਧਰ ਦੀਆਂ ਸਰਕਾਰਾਂ ਨੇ ਜੋ ਨੱਥ ਪਾਈ ਹੈ ਤਾਂ ਇੰਡੀਆ ਤੋਂ ਜਾਂ ਪੰਜਾਬ ਤੋਂ ਨੌਜਵਾਨ ਘੱਟ ਗਏ ਨੇ ਬਾਹਰ। ਸਾਡੀ ਸਰਕਾਰਾਂ ਦਾ ਕੋਈ ਵੀ ਅੱਛੇ ਦੇਣ ਨਹੀਂ, ਨਾ ਇੰਡੀਆ ਸਰਕਾਰ ਦੀ, ਨਾ ਸੈਂਟਰ ਸਰਕਾਰ ਚੋਂ, ਨਾ ਪੰਜ- ਸੂਬਾ ਸਰਕਾਰ ਚੋਂ ਨੌਜਵਾਨੀ ਨੂੰ ਰੋਕਣ ਦੀ, ਕਿਉਂਕਿ ਇੱਧਰ ਨੌਕਰੀ ਮਿਲਦੀ ਤਾਂ ਉਹ ਕ- ਨੌਜਵਾਨ ਇੱਧਰ ਰਹਿੰਦੇ, ਆਪਣੀਆਂ ਭੈਣਾਂ ਸਾਡੇ ਬੱਚੇ ਇੱਧਰ ਰਹਿੰਦੇ, ਤਾਂ ਉਹ ਆਪਣੀ ਅਰਨਿੰਗ ਕਰਕੇ ਇੱਥੇ ਹੀ ਪੈਸਾ ਸਪੈਂਡ ਕਰਦੇ। ਦੂਸਰਾ ਬੇਸ ਬੇਸ ਜਿਹੜਾ ਕਾਰਨ ਹੈ ਉਹ ਹੈ Online ਪਰਚੇਸ।
ਸਾਰਾ ਦਿਨ ਸੋਸ਼ਲ ਮੀਡੀਆ, ਹਰ ਬੱਚੇ ਦੇ ਹੱਥ 'ਚ ਮੋਬਾਇਲ ਹੈ, ਛੋਟੇ ਛੋਟੇ ਬੱਚੇ ਬੈਠੇ ਉਹਦੇ ਉੱਪਰ ਆਰਡਰ ਪਾਈ ਜਾ ਰਹੇ ਨੇ, ਕੀ ਆ ਰਿਹਾ ਕੀ ਨਹੀਂ ਆਣਾ ਕੱਖ ਨਹੀਂ ਪਤਾ ਉਹਨਾਂ ਨੂੰ ਨਾ ਉਹ ਕੋਈ ਵਾਪਸੀ ਹੈ, ਐਡਵਾਂਸ ਉਹ ਪੇਮੈਂਟਾਂ ਲੈ ਲੈਂਦੇ ਨੇ।
ਜੀ।
ਉਹ ਸਾਡਾ ਇੱਕ ਆਮ ਕਾਰੋਬਾਰ ਦੇ ਦੁਕਾਨ, ਛੋਟੀ ਦੁਕਾਨ ਖੋਲ੍ਹੇ, ਤਿੰਨ ਚਾਰ ਬੰਦੇ ਉਹਨੂੰ ਕਾਰੋਬਾਰ ਦਿੰਦਾ, ਤਿੰਨ ਚਾਰ ਪਰਿਵਾਰ ਉਸ ਦੁ- ਦੁਕਾਨ ਤੋਂ ਚੱਲਦੇ ਨੇ। ਪਰ ਇੱਕ ਉਹ Online ਵਾਲਾ ਪਰਿਵਾਰ ਪਤਾ ਨਹੀਂ ਕੌਣ ਹੈ, ਕਿਹਨੂੰ ਅਸੀਂ ਆਰਡਰ ਪਾ ਰਹੇ ਹਾਂ, ਕਿ ਅਣ ਅਣਜਾਣ ਜਿਹਾ ਬੰਦਾ ਜਿਹਨੂੰ ਅਸੀਂ ਜਾਣਦੇ ਵੀ ਨਹੀਂ, ਆ ਕੇ ਤੁਹਾਨੂੰ ਕਾਲ ਕਰਦਾ, ਤੁਹਾਡਾ ਇੱਕ ਪਾਰਸਲ ਆਇਆ, ਦੇ ਕੇ ਚਲਾ ਜਾਂਦਾ। ਅਸੀਂ ਪਾਰਸਲ ਖੋਲ੍ਹਦੇ ਹਾਂ, ਮੰਗੀ ਹੁੰਦੀ ਹੈ ਸ਼ਰਟ, ਨਿਕਲਦਾ ਵਿੱਚੋਂ ਅੰਡਰਵੀਅਰ, ਮੰਗਦਾ ਅੰਡਰਵੀਅਰ, ਨਿਕਲਦਾ ਪਰਨਾ ਉਸ ਚੋਂ। ਇਹ ਹਾਲ ਬਣਿਆ ਹੋਇਆ ਕਿ ਕੈਮਰਾ ਕਹਿੰਦਾ ਪਾਣੀ ਦੀ ਬੋਤਲ ਨਿਕਲ ਜਾਂਦੀ ਹੈ ਜੀ। ਪਿੱਛੇ ਦਾ ਇੱਕ ਕਿਸੇ ਨੇ ਕੋਈ ਹੈਵੀ ਚੀਜ਼ ਮੰਗਾਈ, ਮੇਰੇ ਚੇਤੇ ਨਹੀਂ ਯਾਰ, ਉਹ ਦੱਸ ਕੇ ਉਹਦੇ ਵਿੱਚੋਂ ਛੋਟੀ ਪੱਥਰ ਨਿਕਲਿਆ ਵਿੱਚੋਂ ਉਹਦੇ। ਅਗਲਾ ਸਾਈਨ ਕਰਾਉਂਦਾ ਸੀ ਓ ਡੀ ਪੇਮੈਂਟ, ਤਾਂ ਵੀ ਅਗਲਾ ਪੇਮੈਂਟ ਲੈਂਦਾ ਤੇ ਕਹਿੰਦਾ ਮੇਰੇ ਜਾਣ ਤੋਂ ਬਾਅਦ ਖੋਲ੍ਹਿਓ। ਜਿਹਨੂੰ ਲਓ ਟੇਪਾਂ ਇੰਨੀਆਂ ਲਾਈਆਂ, ਜਿਹਨੂੰ ਖੋਲ੍ਹਦਾ ਉਹਨੂੰ ਕਿੱਕ ਲੈ ਕੇ ਉਹ ਉਹ ਪਿਆ ਹੁੰਦਾ, ਕਹਿੰਦਾ ਸਾਡਾ ਕੋਈ ਸਾਡਾ ਕੋਈ ਥੋੜ੍ਹੀ, ਜੇ ਤੂੰ ਪਾਇਆ ਤਾਂ ਵਾਪਿਸ ਪਾ ਦਿਓ, ਸਾਨੂੰ ਵਾਪਸੀ ਕਾਲ ਆਈ, ਵਾਪਸੀ ਚੁੱਕ ਕੇ ਲੈ ਜਾਵਾਂਗੇ। ਸੋ ਇੱਕ ਬਹੁਤ ਵੱਡਾ ਕਾਰਨ ਹੈ Online ਜਿਹੜਾ ਅਸੀਂ ਪਰਚੇਜ਼ ਸ਼ੁਰੂ ਕਰਤੀ ਹੈ। ਮੈਂ ਉਹਨਾਂ ਧੀਆਂ ਭੈਣਾਂ ਨੂੰ, ਖਾਸ ਕਰਕੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਹ ਛੱਡੋ ਇਹ ਰੀਤਾਂ ਨੂੰ। ਜੇ ਆਪਾਂ ਡਿਵੈਲਪਮੈਂਟ ਮੰਨਦੇ ਹਾਂ, ਫੋਰਨ ਵਰਗੀ ਸਾਡਾ ਪੰਜਾਬ ਡਿਵੈਲਪ ਹੋਵੇ, ਸਾਡਾ ਇੰਡੀਆ ਡਿਵੈਲਪ ਹੋਵੇ, ਤਾਂ ਆਪਾਂ ਨੂੰ ਸੋਚਾਂ ਵੀ ਫੋਰਨ ਵਰਗੀਆਂ ਕਰਨੀਆਂ ਪੈਣਗੀਆਂ। ਉੱਥੇ ਕੋਈ Online ਦਾ ਪ੍ਰੋਸੈਸ ਨਹੀਂ ਹੈ ਜੋ ਇੱਥੇ ਇੰਡੀਆ ਚੱਲਿਆ ਪ੍ਰੋਸੈਸ ਇਹ ਵਾਲਾ, ਖਾਸ ਕਰਕੇ ਪੰਜਾਬ ਚੱਲਿਆ ਪ੍ਰੋਸੈਸ।
ਪ੍ਰਧਾਨ ਜੀ, ਤਾਂ ਗੱਲ ਚੇਤੇ ਆ ਗਈ ਹੈ, ਕੱਲ੍ਹ ਅਸੀਂ ਵੇਖ ਰਹੇ ਸੀ ਕਿ ਇੰਗਲੈਂਡ ਦੇ ਵਿੱਚ ਵੀ, ਇੰਗਲੈਂਡ ਸਾਊਥ ਹਾਲ ਆ ਇੰਗਲੈਂਡ ਦਾ, ਉੱਥੇ ਦੇਖਿਆ ਸੀ ਕਿ ਪੰਜਾਬ ਵਾਂਗੂ ਉਹਨਾਂ ਨੇ ਬਣਾ ਦਿੱਤਾ। ਜਿਸ ਤਰ੍ਹਾਂ ਇੱਥੇ ਫੜੀਆਂ ਬਾਹਰ ਲੱਗਦੀਆਂ ਨੇ ਨਾ, ਇੰਗਲੈਂਡ ਦੇ ਵਿੱਚ ਵੀ ਫੜੀਆਂ ਲੱਗੀਆਂ ਹੋਈਆਂ ਸੀ, ਰੌਣਕਾਂ ਲੱਗੀਆਂ ਹੋਈਆਂ ਸੀ। ਹੁਣ ਪੰਜਾਬ ਚੋਂ ਖਤਮ ਹੁੰਦੇ ਜਾ ਰਹੇ।
ਸਰ ਦੇਖੋ, ਮੈਂ ਉਹੀ ਕਹਿਣਾ, ਆਪਣੀ ਨੌਜਵਾਨੀ ਦਾ ਬਾਹਰ ਜਾਣ, ਦੇਖੋ ਬਾਹਰ ਜਾ ਕੇ ਕੋਈ ਵੀ ਕਾਰੋਬਾਰ ਕਰਨਾ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਚਾਹੇ ਮੈਂ ਦੇਖਿਆ ਨਹੀਂ ਤੁਹਾਡੀ ਗੱਲ ਨੂੰ, ਮੈਂ ਅੱਗੇ ਵਧਾਉਣਾ ਕਹਿਣਾ, ਉਹ ਮੋਸਟਲੀ ਪਾਕਿਸਤਾਨੀ ਇੰਡੀਅਨ ਹੀ ਹੋਣਗੇ, ਪੰਜਾਬੀ ਨਹੀਂ ਜ਼ਿਆਦਾ।
ਪੰਜਾਬੀ ਨੇ ਸਾਰੇ ਉਹ।
ਆਪਾਂ ਦੁਬਈ ਚੱਲ ਜਾਓ, ਉੱਥੇ ਜੋ ਡਰਾਈਵਰ ਹੈ, ਜਿੰਨੇ ਡਰਾਈਵਰ ਨੇ ਪੰਜਾਬੀ ਨਾਲ ਇੰਡੀਆ ਪੰਜਾਬ ਦੇ ਪੰਜਾਬੀ ਆ, ਪਾਕਿਸਤਾਨ ਦੇ ਪੰਜਾਬੀ। ਸੋ ਪੰਜਾਬੀਅਤ ਨੂੰ ਚਾਹੇ ਸਰਕਾਰਾਂ ਇੱਧਰ ਦੀਆਂ ਚਾਹੇ ਪਾਕਿਸਤਾਨ ਦੀਆਂ ਸਰਕਾਰਾਂ, ਸਾਡਾ ਨੌਜਵਾਨ ਬਹੁਤ ਵਾਰ ਭੱਜ ਭੱਜ ਰਿਹਾ ਇਸ ਚੀਜ਼ ਦਾ। Online ਨੂੰ ਬੜਾ ਸੀ ਵਿਸ਼ਵਾਸ 'ਚ ਲੈ ਲਿਆ। ਮੈਂ ਤਾਂ ਬਾਰ-ਬਾਰ ਇੱਕੋ ਗੱਲ ਕਹਿੰਦਾ, ਵਪਾਰ ਦਾ ਆਗੂ ਹੋਣ ਦੇ ਨਾਤੇ, ਬਿਲਕੁਲ Online ਪਰਚੇਜ ਤੋਂ ਬਚੋ।
ਬਚੋ।
ਆਪਣੇ ਸ਼ਹਿਰ ਦੀਆਂ ਰੌਣਕਾਂ ਦੁਬਾਰਾ ਪਰਤਾ ਕੇ ਲੈ ਕੇ ਆਓ, ਖਾਤੇ ਲੈ ਕੇ ਆਓ ਜੋ ਲੱਗਦੇ ਨੇ ਖਾਤੇ। ਪਹਿਲਾਂ ਆਉਂਦਾ ਫਲਾਣੇ ਦਾ ਪਰਿਵਾਰ ਹੈ ਜੀ, ਉਹ 'ਚ ਆਹ ਲੈ ਗਿਆ ਚੀਜ਼ ਜੀ, ਫਲਾਣਾ ਸਾਡਾ ਬੇਟਾ ਲੈ ਗਿਆ, ਸਾਡਾ ਪੋਤੀ ਲੈ ਗਈ, ਪੋਤਾ ਲੈ ਗਿਆ। ਲਾਣੇਦਾਰ ਆਉਂਦਾ ਹੀ ਮਹੀਨੇ ਬਾਅਦ ਜਾਂ ਛੇ ਮਹੀਨੇ ਬਾਅਦ, ਜੋ ਫਸਲ ਕੱਟੀ ਜਾਂਦੀ ਆ ਵੀ ਸਰਦਾਰਾ ਕਿੰਨੇ ਪੈਸੇ ਨੇ ਇੰਨੇ ਵੀ ਰਹਿਤ ਬਹਿਤ ਕਰਦੀ ਤੇਰਾ ਆਪਣਾ ਘਰ ਆ ਜਾਂ ਇੰਨੇ ਘੱਟ ਦੇ ਦੀ, ਉਹ ਪੈਸੇ ਜਮ੍ਹਾਂ ਕਰਾ ਕੇ ਬੜਾ ਸ਼ੌਂਕ ਨਾਲ ਆਣਗੇ ਦੁਬਾਰਾ ਦੇ ਦੀ ਸਮਾਨ। ਸਾਨੂੰ ਵੀ ਸ਼ੌਂਕ ਹੁੰਦਾ, ਉਹਨਾਂ ਨੂੰ ਵੀ ਹੁੰਦਾ ਵੀ ਫਸਲ ਕੱਟਿਆ ਸ਼ੌਂਕ ਆਇਆ, ਸਾਨੂੰ ਮਾਲ ਆਇਆ ਜਾਂ ਤਨਖਾਹ ਮਿਲੀ ਹੈ। ਸੋ ਉਹ ਖਾਤੇ ਸਾਨੂੰ ਦਾ ਕ੍ਰੈਡਿਟ ਕਾਰਡ ਹੀ ਖਾ ਗਏ ਜੀ, ਹਾਂਜੀ, ਏ ਟੀ ਐਮ ਕਾਰਡ ਖਾ ਗਏ। ਉਹ ਏ ਟੀ ਐਮ ਪਹਿਲਾਂ ਬਾਪੂ ਹੁੰਦਾ ਸੀ ਸਾਡਾ, ਕ੍ਰੈਡਿਟ ਕਾਰਡ ਤਾਂ ਬਾਪੂ ਹੀ ਹੁੰਦਾ ਸੀਗਾ ਜੀ, ਜਿੱਥੋਂ ਮਰਜ਼ੀ ਜਿਹੜਾ ਸਮਾਨ ਲੈ ਜਾਂਦੇ ਤਾਂ ਬਾਪੂ ਕੋਲੇ ਅਗਲਾ ਬਿੱਲ ਲੈ ਜਾਂਦਾ ਜੀ, ਪੈਸੇ ਆਏ ਦਿਓ ਜੀ।
ਬਿਲਕੁਲ, ਬਾਪੂ ਦੇ ਮੈਂ ਕਹਿਣਾ ਕ੍ਰੈਡਿਟ ਕਾਰਡ ਦੇ ਵਿੱਚ ਪੈਸੇ ਜਮ੍ਹਾਂ ਕਰਾਉਣ ਦੀ ਲੋੜ ਵੀ ਨਹੀਂ ਪੈਂਦੀ।
ਨਹੀਂ ਬਿਲਕੁਲ ਜੀ, ਹੁਣ ਕ੍ਰੈਡਿਟ ਕਾਰਡ ਦਾ ਉਹਦੇ ਪਤਾ ਲੱਗਦਾ ਬਾਪੂ ਦਾ, ਉਹਦੇ ਮੈਸੇਜ ਆਉਂਦਾ ਜੀ, ਉਹ ਜੁਰਮਾਨਾ ਪੈ ਚੁੱਕਾ ਕ੍ਰੈਡਿਟ ਕਾਰਡ ਤੇ।
ਬੱਚੇ ਨਜਾਇਜ਼ ਖਰਚੇ ਨਾ ਕਰ, ਕੋਈ ਯੂਜ਼ਲੈਸ ਚੀਜ਼ ਨਹੀਂ ਹੁੰਦੀ ਜੀ। ਉਹਨੂੰ ਤਾਂ ਮੇਰੀ ਜੇਬ 'ਚ ਪੈਸਾ ਵਾ, ਜੋ ਮਰਜ਼ੀ ਮੰਗਾਉਣਾ, ਬਾਪੂ ਦੇ ਮੰਮੀ ਦੇ ਪੈਸੇ ਥੋੜ੍ਹੀ ਮੰਗਣੇ ਆ ਜੀ। ਸੋ ਮੈਂ ਆਪਣੇ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦਾ ਵੀ ਇਸ ਚੀਜ਼ ਤੋਂ ਬਾਹਰ ਆਓ, ਲੋਕਲ ਪਰਚੇਸ ਕਰੋ, ਲੋਕਲ ਕਾਰੋਬਾਰ ਜੋ ਬੈਠੇ ਨੇ, ਇੰਨੇ ਦੁਕਾਨਾਂ ਲਾ ਕੇ ਬੈਠੇ, ਤੁਹਾਡੇ ਸ਼ਹਿਰ ਦੀ ਰੌਣਕ ਨੇ। ਆਪਣੀ ਸ਼ਹਿਰ ਦੀ ਰੌਣਕ ਨੂੰ ਆਪ ਵਧਾਓ। ਪੈਦਲ ਵੱਧ ਤੋਂ ਵੱਧ ਪੈਦਲ ਬਾਜ਼ਾਰਾਂ 'ਚ ਆਓ, ਘਰੋਂ ਤੁਰੋ ਵੀ ਜੀ ਫਲਾਣੀ ਦੁਕਾਨ ਪਰਚੇਜ਼ ਕਰ, ਫਲਾਣੇ ਬਾਜ਼ਾਰ ਜਾਣਾ। ਸੋ ਤਾਂ ਰੌਣਕਾਂ ਬਣਨਗੀਆਂ ਤਿਉਹਾਰ ਦੇ ਨਾਲ। ਸਪੈਸ਼ਲ ਬੇਨਤੀ ਕਰਦਾ ਨੌਜਵਾਨ ਵੀਰੋ ਭੈਣੋ, ਉਹ ਰੌਣਕਾਂ ਦੁਬਾਰਾ ਲੈ ਕੇ ਆਓ। ਅਸੀਂ ਤੁਹਾਡੀ ਉਡੀਕ 'ਚ ਬੈਠੇ ਹਾਂ, ਇੰਨੇ ਪੈਸੇ ਤੁਹਾਡੀ ਤੁਹਾਡੀ ਉਹਦੇ ਕਰਕੇ ਲਾ ਕੇ ਬੈਠੇ ਹਾਂ ਸ਼ਹਿਰਾਂ ਦੇ ਵਿੱਚ, ਤੁਸੀਂ ਸਾਡੇ ਕੋਲ ਆਓਗੇ, ਪਰਚੇਜ਼ ਕਰੋਗੇ। ਉਹ ਦੁੱਖ ਸੁੱਖ ਲੋਕਲ ਵਪਾਰੀ ਤੁਹਾਡੇ ਨਾਲ ਖੜਨਾ। ਕਰੋਨਾ 'ਚ ਆਪਾਂ ਹਾਲ ਦੇਖ ਲਿਆ ਕੌਣ ਕਿਸੇ ਨਾਲ ਕਿਵੇਂ ਖੜ੍ਹਿਆ। ਅਸੀਂ ਲੋਕਲ ਕਾਰੋਬਾਰਾਂ ਨੇ ਆਪਣੇ ਰਿਸਕ ਲਏ, ਤੁਹਾਨੂੰ ਦਾਲਾਂ ਸਬਜ਼ੀਆਂ ਉਸ ਟਾਈਮ ਠੀਕ ਭਾਅ ਦੇ ਵਿੱਚ। ਸੰਗਰੂਰ ਦੀ ਮੈਂ ਦਾਅਵੇ ਨਾਲ ਕਹਿੰਦਾ, ਸਬਜ਼ੀ ਮੰਡੀ ਦਾ, ਕਰਿਆਨਾ ਚੀਜ਼ ਦਾ, ਉਸ ਦਾ ਕਦੀ ਬਲੈਕ ਨਹੀਂ ਸੰਗਰੂਰ 'ਚ ਹੋਈ ਇਸ ਚੀਜ਼ ਦੀ। ਐਡਾ ਕੰਟਰੋਲ ਰੱਖਿਆ ਵਪਾਰ ਮੰਡਲ ਦੇ ਸਾਰੇ ਆਗੂਆਂ ਨੇ ਰਲ ਕੇ, ਐਡਾ ਵਪਾਰੀਆਂ ਨੇ ਸਾਥ ਦਿੱਤਾ। ਕੋਈ ਚੀਜ਼ ਨੋਰਮਲ ਰੇਟ 'ਤੇ ਉਸ ਟਾਈਮ ਵਿਕੀ, ਚਾਹੇ ਦੁੱਧ ਸੀ, ਚਾਹੇ ਸਬਜ਼ੀ, ਚਾਹੇ ਕਰਿਆਨਾ ਸੀ। ਸੋ ਇਹ ਵਪਾਰੀ ਤਾਂ ਹੀ ਦੁਬਾਰਾ ਨਾਲ ਖੜੂਗਾ ਜੇ ਸਾਡੇ ਨਾਲ ਤੁਸੀਂ ਖੜੋਗੇ। ਮੈਂ ਤਾਂ ਅੱਜ ਦਿਨ ਇਹੀ ਰਿਕੁਐਸਟ ਕਰਦਾ ਤਿਉਹਾਰਾਂ 'ਤੇ ਵੀ ਲੋਕਲ ਗਾਹਕ ਲੋਕਲ ਬਾਜ਼ਾਰਾਂ 'ਚ ਆਓ, ਉਹੀ ਰੌਣਕਾਂ ਲੈ ਕੇ ਆਓ ਜੋ ਤੁਹਾਡੇ ਬਜ਼ੁਰਗਾਂ ਵਾਲੇ ਬਾਜ਼ਾਰਾਂ ਰੌਣਕਾਂ ਹੁੰਦੀਆਂ ਸੀ। ਤੁਹਾਡੇ ਨਾਲ ਹੀ ਪੋਸੀਬਲ ਹੈ। ਵਪਾਰ ਮੰਡਲ ਸੰਗਰੂਰ ਤੁਹਾਨੂੰ ਇਹੀ ਰਿਕੁਐਸਟ ਕਰਦਾ ਇਸ ਚੀਜ਼।
ਜਸਵਿੰਦਰ ਸਿੰਘ ਪ੍ਰਿੰਸ ਜੋ ਵਪਾਰ ਮੰਡਲ ਸੰਗਰੂਰ ਦੇ ਪ੍ਰਧਾਨ ਨੇ, ਉਹਨਾਂ ਨੂੰ ਲੋਕਾਂ ਨੂੰ ਅਪੀਲ ਵੀ ਕੀਤੀ ਆ ਕਿ Online ਛੱਡ ਕੇ ਆਪਸੀ ਭਾਈਚਾਰਾ ਕਿਉਂ ਨਾ ਵਧਾਈਏ, ਕਿਉਂ ਨਾ ਆਪਾਂ ਪਹਿਲਾਂ ਦੀ ਤਰ੍ਹਾਂ ਆਪਣੇ ਖਾਤੇ ਲਾਈਏ ਅਤੇ ਆਪਣੇ ਜਿਸ ਤਰ੍ਹਾਂ ਪਹਿਲਾਂ ਪਿਓ ਦਾਦੇ ਦਾ ਨਾਂ ਚੱਲਦਾ ਹੁੰਦਾ ਸੀ, ਕਹਿ ਦਿੱਤਾ ਜਾਂਦਾ ਸੀ ਕਿ ਮੈਂ ਫਲਾਣੇ ਦਾ ਮੁੰਡਾ, ਲਿਖ ਲਓ, ਪਰ ਹੁਣ Online ਨੇ, ਚਾਹੇ ਉਹ ਗੂਗਲ ਪੇ ਹੋਵੇ ਜਾਂ ਫਿਰ Online ਸ਼ਾਪਿੰਗ ਹੋਵੇ, ਉਹਨਾਂ ਨੇ ਬਾਜ਼ਾਰਾਂ ਦੀਆਂ ਰੌਣਕਾਂ ਨੂੰ ਫਿੱਕਾ ਪਾ ਦਿੱਤਾ ਗਿਆ। ਸਾਡੇ ਨਾਲ ਬਾਈ ਜੀ ਮੌਜੂਦ ਨੇ ਜੋ ਕਿ ਵਪਾਰੀ ਨੇ, ਤਕਰੀਬਨ ਪੰਜ ਸਟੇਟਾਂ ਦੇ ਵਿੱਚ ਇਹਨਾਂ ਦਾ ਕਾਰੋਬਾਰ ਹੈ। ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਨਾਮ ਰਣਜੀਤ ਸਿੰਘ ਹੈ ਜੀ, ਮੈਂ ਲੁਧਿਆਣੇ ਤੋਂ ਹਾਂ ਜੀ, ਦਾਲ ਬਾਜ਼ਾਰ ਤੋਂ।
ਰਣਜੀਤ ਜੀ, ਤੁਸੀਂ ਪੰਜ ਸਟੇਟਾਂ ਦੇ ਵਿੱਚ ਕਾਰੋਬਾਰ ਕਰਦੇ ਆ, ਸੰਗਰੂਰ ਦਾ ਵੀ ਤੁਸੀਂ ਹਾਲ ਵੇਖ ਹੀ ਰਹੇ ਹੋਵੋਗੇ, ਕੀ ਹਾਲ ਆ, ਸੁੰਨੀਆਂ ਦੁਕਾਨਾਂ, ਸੁੰਨੇ ਬਾਜ਼ਾਰ।
ਵੀਰ ਜੀ, ਇਹ ਖਾਲੀ ਸੰਗਰੂਰ ਦੇ ਹਾਲਾਤ ਨਹੀਂ ਹੈ, ਇਹ ਸਾਰੇ ਪੰਜਾਬ ਕੀ ਹਿਮਾਚਲ, ਯੂਪੀ, ਉੱਤਰਾਖੰਡ ਸਭ ਪਾਸੇ ਇਹੀ ਹਾਲਾਤ ਹੈ। ਜਿੱਥੇ ਵਪਾਰੀਆਂ ਦਾ ਗੱਲਾ ਦਿਨ ਦੇ ਵਿੱਚ ਲੱਖ ਰੁਪਇਆ ਮਿਨੀਮਮ ਲੈ ਕੇ ਚੱਲਦੇ ਸੀ, ਹੁਣ ਸੋਲਾਂ ਸੌ, ਸਤਾਰਾਂ ਸੌ, ਚੌਦਾਂ ਸੌ ਇਹ ਰਹਿ ਗਿਆ। ਕਈ ਕਈ ਵਾਰੀ ਤਾਂ ਇਹਨਾਂ ਵਿਚਾਰਿਆਂ ਦੀ ਬੋਹਣੀ ਨਹੀਂ ਹੋ ਰਹੀ ਇਸ ਵੇਲੇ। ਇਹ ਅੱਗੇ ਮਾਲ ਨਹੀਂ ਵੇਚਣਗੇ ਤਾਂ ਅੱਗੇ ਹੋਲਸੇਲਰ ਜਿਹੜੇ ਹੈਗੇ ਆ ਵੱਡੇ ਅਦਾਰੇ ਵਾਲੇ, ਉਹ ਤਾਂ ਬਿਲਕੁਲ ਹੀ ਠੱਪ ਹੋ ਜਾਣਗੇ ਨਾ। ਹੁਣ ਉਹ ਕੰਮ ਜਿਹੜਾ ਸਿਰਫ ਇਹ Online ਵਾਲੇ ਚੱਲ ਰਿਹਾ। ਹੁਣ ਮੇਰੇ ਹਿਸਾਬ ਨਾਲ ਤਾਂ ਰਿਟੇਲ ਕਾਊਂਟਰ ਜਿਹੜੇ ਆ ਇਹ ਬਿਲਕੁਲ ਹੀ ਰੁਲ ਚੁੱਕੇ ਹਨ। ਇਹ ਚੀਜ਼ ਕਾਰਨ ਸਾਰਾ ਸਿਸਟਮ ਹੀ Online ਦਾ ਜੀ।
ਕਾਰਨ ਕੀ ਮੰਨਦੇ ਹੋ, ਕਾਰਨ ਕੀ ਹੈ?
ਹਰ ਬ ਛੋਟੇ ਤੋਂ ਛੋਟਾ ਬੱਚਾ, ਚਾਹੇ ਅਸੀਂ ਆਪਣੇ ਘਰ ਤੋਂ ਸ਼ੁਰੂਆਤ ਕਰ ਲਈਏ, ਘਰੇ ਹਰ ਕੋਲੇ ਬੱਚਿਆਂ ਕੋਲੇ ਪੰਜ ਪੰਜ ਫੋਨ ਆ, ਪੂਰੀ ਫੈਮਿਲੀ ਦਾ ਹਰ ਫੋਨ ਅਲੱਗ-ਅਲੱਗ ਆ।
ਬੱਚੇ ਨੂੰ ਸਵੇਰੇ ਕਹਿ ਦਿਓ ਆਪਾਂ ਕਿ ਬ੍ਰੈਡ ਚਾਹੀਦੀ ਆ, ਪਾਪਾ ਦੁਕਾਨ ਤੇ ਨਹੀਂ ਜਾਣਾ, ਉਹ ਘਰੇ ਪੰਜਾਂ ਮਿੰਟਾਂ 'ਚ ਤੁਹਾਡੇ ਕੋਲੇ ਪਹੁੰਚੀ ਹੋਏਗੀ।
ਹੂੰ ਹੂੰ ਹੂੰ
ਕੋਈ ਵੀ ਚੀਜ਼ ਆ, ਇਹ ਇੱਦਾਂ ਹੀ ਹੋ ਰਹੀ ਹੈ। ਕੁਛ ਚੀਜ਼ ਵੀ ਆਪਾਂ ਹੁਣ ਆਪਾਂ ਨਾ ਤਾਂ ਚੱਲ ਕੇ ਰਾਜੀ ਹਾਂ ਬਾਜ਼ਾਰਾਂ ਦੇ ਨਾਲ, ਕਿਸੇ ਨਾਲ ਮਿਲਵਰਤਨ ਆਪਣਾ ਹੈਗਾ, ਜੋ ਵੀ ਹਰ ਚੀਜ਼ ਆਪਾਂ ਘਰੇ ਬੈਠੇ ਇੱਕ ਬੰਦ ਕਮਰੇ 'ਚ ਹੀ ਪ੍ਰੋਵਾਈਡ ਕਰਵਾ ਰਹੇ।
ਹੂੰ ਹੂੰ
ਇਹ ਚੀਜ਼ ਆਪਣੇ ਹੱਥ ਜਦੋਂ ਆਪਾਂ ਨਹੀਂ ਖੋਲ੍ਹਦੇ ਇਸ ਚੀਜ਼ ਤੋਂ, ਤਦ ਤੱਕ ਸਮਝ ਲਓ ਕਿ ਵਪਾਰੀ ਤਾਂ ਖਤਮ ਹੋ ਗਿਆ।
ਅ, ਬਿਲਕੁਲ ਬਿਲਕੁਲ ਆਖਿਆ ਜਾਵੇ ਜਿਸ ਤਰ੍ਹਾਂ ਤੁਸੀਂ ਆਖਿਆ, ਕਿਉਂਕਿ ਹਰ ਇੱਕ ਬੱਚਾ ਕਹਿੰਦਾ ਜੇਕਰ ਆਈਸਕ੍ਰੀਮ ਮੰਗਾਉਣੀ ਆ, ਬ੍ਰੈਡ ਮੰਗਾਉਣਾ, ਤਾਂ ਉਹ ਕਹਿੰਦੇ ਨੇ ਕਿ ਆ ਐਪ ਦੇ ਉੱਤੇ ਮੈਸੇਜ ਕਰੋ ਤਾਂ ਤੁਰੰਤ ਪੰਜ ਦਸ ਮਿੰਟ ਬਾਅਦ ਆ ਗਿਆ। ਮੈਨੂੰ ਲੱਗਦਾ ਕਿ ਲੋਕ ਲੇਸੀ ਹੁੰਦੇ ਜਾਂਦੇ ਨੇ, ਸੁਸਤ ਹੁੰਦੇ ਆ।
ਵੀਰ ਜੀ, ਇਹ ਸ਼ੁਰੂਆਤ ਤੁਹਾਨੂੰ ਆਪਣੇ ਘਰਾਂ ਤੋਂ ਹੀ ਕਰਨੀ ਪੈਣੀ ਹੈ। ਜਦੋਂ ਤੱਕ ਤੁਸੀਂ ਆਪ, ਚਾਹੇ ਆਪਾਂ ਆਪਣੇ 'ਤੇ ਹੀ ਗੱਲ ਲਈਏ, ਮੈਂ ਆਪਣੇ 'ਤੇ ਹੀ ਲਵਾਂ, ਇਹ ਸੁਸਤੀਪਨ ਲਾਹਣਾ ਹੀ ਪੈਣਾ। ਆਪਾਂ ਨੂੰ ਦੇਖ ਕੇ ਅੱਗੇ ਬੱਚੇ ਇਸ ਚੀਜ਼ ਵੱਲ ਹੱਥ ਪਾ ਰਹੇ ਹਨ ਕਿ ਪਿਓ ਜਿਹੜਾ ਕਿ ਮਿੰਟ ਲਾਉਂਦਾ ਫੋਨ ਰੀਚਾਰਜ ਕਰਵਾਉਣ ਨੂੰ, Online ਮਿੰਟ ਲਗਾਉਂਦੇ ਆ ਵੀ।
ਹੂੰ
ਇਸੇ ਕਰਕੇ ਤਾਂ ਆਪਾਂ ਮਿੰਟ ਲਗਾਉਂਦੇ। ਪੇਟੀਐਮ ਨੇ ਆਪਾਂ ਨੂੰ ਇੰਨਾ ਕੁ ਸੁਖਾਲਾ ਕਰਤਾ, ਕਿਤੇ ਆਪਾਂ ਪੈਸਾ ਦੇਖ ਹੀ ਨਹੀਂ ਰਹੇ ਹੈਗੇ।
ਹੂੰ
ਤੁਸੀਂ ਕੀ ਦੇਖਦੇ ਹੋ ਕਿ ਪੈਸਾ ਹੈਗਾ ਬਾਜ਼ਾਰ ਦੇ ਵਿੱਚ? ਮੇਰੇ ਹਿਸਾਬ ਨਾਲ ਤਾਂ ਹੈ ਨਹੀਂ ਜੀ। ਮੇਰੇ ਹਿਸਾਬ ਨਾਲ ਤਾਂ ਇੱਕ ਲੱਖ ਰੁਪਈਆ ਹੀ ਹੈ ਜਿਹੜਾ ਉਹ ਕਦੇ ਤੁਹਾਡੇ ਹੱਥ 'ਚ ਘੁੰਮ ਰਿਹਾ, ਕਦੇ ਮੇਰੇ ਹੱਥ 'ਚ ਘੁੰਮ ਰਿਹਾ। ਸਿਸਟਮ ਨਹੀਂ ਹੱਥ ਦੇ ਵਿੱਚ ਆਣੇ ਵੀਰ ਜੀ। ਹਾਲਾਤ ਬਦ ਤੋਂ ਬੱਤਰ ਹੋ ਰਹੇ ਆ। ਇਹ ਚੀਜ਼ ਦਾ ਸੁਧਾਰ ਇਹੀ ਹੈ ਕਿ Online ਦਾ ਬਹਿਸ਼ਕਾਰ ਕੀਤਾ ਜਾਵੇ, ਤਾਂ ਹੀ ਆਪਾਂ ਜਾਂ ਸਾਡੇ ਨਾਲ ਜੁੜੇ ਹੋਏ ਰੋ- ਲੋਕ ਜਿੰਨੇ ਵੀ ਆ, ਵਪਾਰੀ ਵਰਗ ਹੈ, ਇਹ ਰੋਟੀ ਖਾਣ ਜੋਗਾ ਰਹੇਗਾ। ਨਹੀਂ ਤਾਂ ਜੀ ਸਭ ਰੁਲੇ ਹੀ ਹੋਏ ਆ ਇਸ ਵੇਲੇ।
ਅ, ਜੀ ਬਿਲਕੁਲ, ਇਹ ਸੀ ਰਣਜੀਤ ਸਿੰਘ ਜੋ ਵਪਾਰੀ ਨੇ, ਪੰਜ ਸਟੇਟਾਂ ਦੇ ਵਿੱਚ ਆਪਣਾ ਕਾਰੋਬਾਰ ਕਰਦੇ ਨੇ। ਇਹਨਾਂ ਦਾ ਕਹਿਣਾ ਕਿ ਜੋ Online ਦੇ ਨਾਲ ਜੋ ਲੋਕਲ ਵਪਾਰੀ ਆ ਉਹਨਾਂ ਦੇ ਉੱਤੇ ਵੱਡੀ ਮਾਰ ਪਈ ਆ, ਪਰ ਉੱਥੇ ਹੀ ਉਹਨਾਂ ਨੇ ਆਮ ਜਨਤਾ ਨੂੰ ਵੀ ਅਪੀਲ ਕੀਤੀ ਆ ਕਿ Online ਦੇ ਚੱਕਰ ਚੋਂ ਨਿਕਲੀਏ। Online ਦੇ ਜੋ ਆਪਾਂ ਖਰੀਦਦਾਰੀ ਕਰਦੇ ਆ, ਵੱਡੇ ਫਰਾਡ ਹੁੰਦੇ ਰਹਿੰਦੇ ਨੇ। ਦੁਕਾਨ ਤੇ ਜਦੋਂ ਤੁਸੀਂ ਜਾਂਦੇ ਹੋ, ਚੀਜ਼ ਪਰਖ ਕੇ ਦੇਖ ਕੇ ਫਿਰ ਉਸ ਦਾ ਮੁੱਲ ਤੈਅ ਕਰਦੇ ਹੋ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੱਧੂ, ਵਰਲਡ ਪੰਜਾਬੀ ਟੀਵੀ, ਸੰਗਰੂਰ।